ਹਾਂਜੀ ਬਾਈ ਜੀ, ਇਸ ਵੀਡੀਓ 'ਚ ਆਪਾਂ ਤੁਹਾਡੇ ਲਈ ਤਿੰਨ Tractor ਲੈ ਕੇ ਆਏ ਹਾਂ। ਸਾਰੇ ਟਰੈਕਟਰਾਂ ਦੀ ਜਾਣਕਾਰੀ ਤੁਹਾਨੂੰ ਦੇਵਾਂਗੇ। ਉਸ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਮੇਰੇ ਭਰਾ ਨੇ ਜਰੂਰ ਕਰ ਲਿਆ ਕਰੋ। ਬਾਹਠ ਅੱਠ ਸੌ ਇੱਕ ਸੈਂਤੀ ਤਿੰਨ ਸੌ ਪੱਚੀ ਮੇਰਾ ਮੋਬਾਈਲ ਨੰਬਰ ਆ। ਐਡ ਕਰਵਾਉਣ ਲਈ, ਕਿਸੇ ਵੀ ਤਰ੍ਹਾਂ ਦੀ ਪ੍ਰਮੋਸ਼ਨ ਕਰਵਾਉਣ ਲਈ ਮੇਰੇ ਨਾਲ ਸੰਪਰਕ ਤੁਸੀਂ ਕਰ ਸਕਦੇ ਹੋ। ਪਹਿਲਾ Tractor ਹੈਗਾ ਬਾਈ ਜੀ ਸੋਨਾਲੀਕਾ Tractor ਸੱਠ ਆਰ ਐਕਸ, ਚੁਰਾਨਵੇਂ ਇੱਕ ਸੌ ਛਿਹੱਤਰ ਉੱਨੀ ਤਿੰਨ ਸੌ ਚੌਂਹਠ ਵੀਰ ਦਾ ਮੋਬਾਈਲ ਨੰਬਰ ਆ। ਪਿੰਡ deepgarh, ਜ਼ਿਲ੍ਹਾ ਬਰਨਾਲਾ ਵਿਖੇ Tractor ਖੜਾ ਬਾਈ ਜੀ। ਮਾਡਲ ਹੈਗਾ Tractor ਦਾ ਦੋ ਹਜ਼ਾਰ ਪੰਦਰਾਂ ਮਾਡਲ Tractor ਆ ਬਾਈ ਜੀ, ਟੌਪ ਮਾਡਲ ਆ, ਪੰਜਾਬ ਨੰਬਰ ਦਾ Tractor ਆ। ਸਾਰਾ Tractor ਬਿਲਕੁਲ ਓਰੀਜਨਲ ਪਿਆ ਹੈਗਾ। ਇੰਜਨ ਗੇਅਰ ਲਿਫਟ ਪੱਖੋਂ ਪੂਰੀ ਫੁੱਲ ਗਾਰੰਟੀ ਆ। ਬਾਕੀ ਬਾਈ ਜੀ ਬਾਈ ਤੀਹ ਚਲਾਇਆ ਗਿਆ, ਪਾਵਰ ਸਟੀਅਰਿੰਗ ਆ, ਸਾਈਡ ਗੇਅਰ ਆ, ਇੰਜਨ ਗੇਅਰ ਦੀ ਫੁੱਲ ਗਾਰੰਟੀ ਆ। ਤੁਸੀਂ ਬਾਹ ਕੇ ਚੈੱਕ ਕਰਕੇ, ਤਸੱਲੀ ਕਰਕੇ Tractor ਨੂੰ ਲਿਜਾ ਸਕਦੇ ਹੋ। ਜੇਕਰ ਆਪਾਂ ਟਾਇਰਾਂ ਦੀ ਗੱਲ ਕਰੀਏ ਤਾਂ ਵੀਰੇ ਚਾਰੋਂ ਟਾਇਰ ਕੰਪਨੀ ਦੇ ਟਾਇਰ ਪਵਾਏ ਹੋਏ ਆ ਬਾਈ ਜੀ, ਤੇ ਚਾਰੋਂ ਟਾਇਰ ਕੰਪਨੀ ਦੇ ਟਾਇਰ ਆ ਕੇ ਅਠਾਨਵੇਂ ਪੈਸੇ Tractor ਦੇ ਟਾਇਰ ਪਏ ਆ ਕਿ ਕੰਡੀਸ਼ਨ ਵਗੈਰਾ ਬਿਲਕੁਲ ਸ਼ੋਰੂਮ ਕੰਡੀਸ਼ਨ ਆ। ਰੇਟ ਇਹਦਾ ਹੈਗਾ ਸਿਰਫ ਚਾਰ ਲੱਖ ਤੇ ਪੈਂਤੀ ਹਜ਼ਾਰ ਰੁਪਇਆ Tractor ਦਾ ਮੁੱਲ ਰੱਖਿਆ ਵੀਰ ਨੇ, ਸਿਰਫ ਚਾਰ ਲੱਖ ਤੇ ਪੈਂਤੀ ਹਜ਼ਾਰ ਰੁਪਇਆ। ਮੌਕੇ ਤੇ ਮਾਣ ਤਾਨ ਵੀਰ ਕਹਿੰਦਾ ਆਪਾਂ ਇਹ ਜੋ ਵੀ ਤੁਹਾਡਾ ਕਰ ਦਿਆਂਗੇ। ਬਾਕੀ ਬਾਈ ਜੀ ਆਪਣਾ ਕੰਮ ਤਾਂ ਸਿਰਫ ਵੀਡੀਓ ਬਣਾਉਣ ਦਾ ਹੁੰਦਾ ਹਨਾ, ਆਪਾਂ ਅੱਗੇ ਵੀ ਹਰ ਇੱਕ ਵੀਡੀਓ 'ਚ ਬੋਲਦੇ ਹਾਂ, ਆਪਦੀ ਤਸੱਲੀ ਤੇ Tractor ਲੈ ਕੇ ਜਾਇਆ ਕਰੋ। ਇਹ Tractor ਦੀ ਪੂਰੀ ਫੁੱਲ ਗਾਰੰਟੀ ਹੈ ਵੀਰ ਵੱਲੋਂ ਵੀਰੇ। ਅੱਗੇ ਵੀ Tractor ਬਾਰੇ ਗੱਲ ਕਰਦੇ ਹਾਂ। ਇੰਡੋ ਫਾਰਮ Tractor ਆ, ਮੋਬਾਈਲ ਨੰਬਰ ਹੈਗਾ ਵੀਰ ਦਾ ਬਾਹਠ ਅੱਠ ਸੌ ਅੱਠ ਬਾਹਠ ਜ਼ੀਰੋ ਪੰਤਾਲੀ ਵੀਰ ਦਾ ਮੋਬਾਈਲ ਨੰਬਰ ਆ ਬਾਈ ਜੀ। ਮਾਡਲ ਹੈਗਾ Tractor ਦਾ ਦੋ ਹਜ਼ਾਰ ਇੱਕੀ ਮਾਡਲ Tractor ਆ ਬਾਈ ਜੀ, ਦੋ ਹਜ਼ਾਰ ਇੱਕੀ ਮਾਡਲ Tractor ਆ। ਸਿਰਫ ਹੀ ਇਹ Tractor ਗਿਆਰਾਂ ਸੌ ਘੰਟੇ ਚੱਲਿਆ ਹੋਇਆ Tractor ਆ। ਸਾਰਾ Tractor ਬਿਲਕੁਲ ਓਰੀਜਨਲ ਪਿਆ ਹੈਗਾ। ਇੰਜਨ ਗੇਅਰ ਲਿਫਟ ਪੱਖੋਂ ਪੂਰੀ ਫੁੱਲ ਗਾਰੰਟੀ ਹੈ ਬਾਈ ਜੀ। ਜਿੰਨਾ ਵੀ ਚੱਲਿਆ ਬਾਈ ਦੀ ਚਲਾਇਆ ਵੀਰ ਨੇ। ਬਾਕੀ ਤੁਸੀਂ ਆਪਦੀ ਤਸੱਲੀ ਕਰਕੇ Tractor ਲੈ ਕੇ ਜਾਇਓ। ਇੰਜਨ ਗੇਅਰ ਦੀ ਫੁੱਲ ਗਾਰੰਟੀ ਹੈ, ਰੰਗ ਪੇਂਟ ਦੀ ਫੁੱਲ ਗਾਰੰਟੀ ਹੈ Tractor ਦੀ। ਬਾਕੀ ਵੀਰ ਨੇ ਬਾਹੀ ਤੇ ਚਲਾਇਆ, ਤੁਸੀਂ ਬਾਹ ਕੇ ਚੈੱਕ ਕਰਕੇ ਲਿਜਾ ਸਕਦੇ ਹੋ। ਟਾਇਰ ਵੀ ਬਾਈ ਜੀ ਚਾਰੋਂ ਟਾਇਰ ਕੰਪਨੀ ਦੇ ਆ, ਫਾਈਬਰ ਹੁੱਡ ਵਗੈਰਾ Tractor ਤੇ ਲੱਗੀ ਹੋਈ ਆ। ਰੇਟ ਇਹਦਾ ਹੈਗਾ ਚਾਰ ਲੱਖ ਤੇ ਵੀਹ ਹਜ਼ਾਰ ਰੁਪਇਆ Tractor ਦੀ ਡਿਮਾਂਡ ਰੱਖੀ ਆ ਵੀਰ ਨੇ, ਚਾਰ ਲੱਖ ਤੇ ਵੀਹ ਹਜ਼ਾਰ ਰੁਪਇਆ ਡਿਮਾਂਡ ਰੱਖਿਆ ਵੀਰ ਨੇ। ਬਾਕੀ ਸਾਰਾ Tractor ਐਨ ਸਾਫ਼ ਕੰਡੀਸ਼ਨ, ਪੂਰਾ ਵਧੀਆ, ਸਾਰੇ ਕਾਸੇ ਦੇ ਬਾਈ ਸਾਰੇ ਸੰਦਾਂ ਤੇ ਚੱਲਦਾ ਹੈਗਾ, ਰੂਟਾਵੇਟਰ ਵਗੈਰਾ ਸਾਰੇ ਮਸ਼ੀਨਾਂ ਤੇ ਚੱਲਦਾ Tractor, ਪੂਰੀ ਫੁੱਲ ਜਾਂਚ Tractor, ਪੂਰਾ ਫੁੱਲ ਵਧੀਆ ਨਵਾਂ Tractor ਪਿਆ। ਕੰਡੀਸ਼ਨ ਵਗੈਰਾ ਬਾਈ ਜੀ ਓਕੇ ਪਈ ਆ Tractor ਦੀ। ਅਗਲਾ Tractor ਵੀ ਬਾਈ ਜੀ ਸੋਨਾਲੀਕਾ Tractor ਹੀ ਅਗਲਾ ਹੈਗਾ ਸੱਤ ਸੌ ਪੰਜਾਹ ਹੈਗਾ ਆਰ ਐਕਸ, ਮੋਬਾਈਲ ਨੰਬਰ ਹੈਗਾ ਵੀਰ ਦਾ ਚੁਰਾਸੀ ਦੋ ਸੌ ਸਤੱਤਰ ਪੱਚੀ ਨੌ ਸੌ ਪਚਵੰਜਾ ਵੀਰ ਦਾ ਮੋਬਾਈਲ ਨੰਬਰ ਆ ਬਾਈ ਜੀ। ਮਾਡਲ ਵਗੈਰਾ ਹੈਗਾ Tractor ਦਾ ਦੋ ਹਜ਼ਾਰ ਦਸ ਮਾਡਲ Tractor ਆ ਬਾਈ ਜੀ, ਪੰਜਾਬ ਨੰਬਰ ਦਾ Tractor ਆ, ਪਹਿਲੇ ਨਾਮ ਦਾ Tractor ਪਿਆ ਬਾਈ ਜੀ। ਸਾਰਾ Tractor ਐਨ ਸਾਫ਼ ਕੰਡੀਸ਼ਨ, ਪੂਰੀ ਵਧੀਆ ਹਾਲਤ ਦਾ Tractor ਪਿਆ ਗਾ। ਪਚਵੰਜਾ ਪੈਸੇ Tractor ਦੇ ਟਾਇਰ ਪਏ ਆ, ਚਾਰੋਂ ਟਾਇਰ ਕੰਪਨੀ ਦੇ ਟਾਇਰ ਆ, ਰੰਗ ਪੇਂਟ ਪੱਖੋਂ ਸਾਫ਼ ਕੰਡੀਸ਼ਨ ਆ, ਸਾਈਡ ਗੇਅਰ Tractor ਹੈਗਾ। ਬਾਕੀ ਵੀਰ ਨੇ ਬਾਹੀ ਦੀ ਚਲਾਇਆ ਵਾ, ਤੁਸੀਂ ਵੀ ਆਪਦਾ ਬਾਹ ਕੇ ਚੈੱਕ ਕਰਕੇ ਤਸੱਲੀ ਕਰਕੇ ਲਿਜਾ ਸਕਦੇ ਹੋ ਬਾਈ ਜੀ। ਆਪਣਾ ਕੰਮ ਸਿਰਫ ਪ੍ਰਮੋਸ਼ਨ ਦਾ। ਚੈਨਲ ਨੂੰ ਸਬਸਕ੍ਰਾਈਬ ਮੇਰੇ ਭਰਾਵਾਂ ਨੇ ਜ਼ਰੂਰ ਕਰ ਲਿਓ। ਉਸ ਤੋਂ ਪਹਿਲਾਂ ਬਾਕੀ ਟਾਇਰਾਂ ਬਾਰੇ ਵੀ ਤੁਹਾਨੂੰ ਦੱਸਿਆ, ਕੰਪਨੀ ਦੇ ਚਾਰੋਂ ਟਾਇਰ ਆ, ਰੰਗ ਪੇਂਟ ਓਕੇ ਆ Tractor ਦਾ। ਤਿੰਨ ਲੱਖ ਤੇ ਸੱਠ ਹਜ਼ਾਰ ਰੁਪਏ Tractor ਦੀ ਡਿਮਾਂਡ ਆ ਬਾਈ ਜੀ। ਮੌਕੇ ਤੇ ਮਾਣ ਤਾਨ ਵੀਰ ਕਹਿੰਦਾ ਆਪਾਂ ਕਰ ਦਿਆਂਗੇ। ਪਹਿਲੇ ਨਾਮ ਦਾ Tractor ਆ ਬਾਈ ਜੀ। ਜੇ ਵੀਰੇ ਆਪਣੀ ਵੀਡੀਓ ਚੰਗੀ ਲੱਗਦੀ ਹੈ ਤੇ ਸ਼ੇਅਰ ਤੇ ਲਾਈਕ ਮੇਰੇ ਭਰਾਵਾਂ ਨੇ ਜ਼ਰੂਰ ਕਰਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਬਾਈ ਜੀ ਲਾਈਕ ਸ਼ੇਅਰ ਜ਼ਰੂਰ ਕਰੋ। ਧੰਨਵਾਦ।